ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ। ਕਿਉਂ? ਕਿਉਂਕਿ ਯਾਦ ਫਿਰ ਤੋਂ ਤਾਜ਼ਾ ਕਰਨੀ ਆ ਤਾਂ ਕਿ ਪੰਜਾਬੀ ਯਾਦ ਰੱਖਣ ਵੀ ਅੱਜ ਦੇ ਦਿਨ ਅਸੀਂ ਇੱਕ ਮਾਰਚ ਕੱਢਿਆ ਸੀ ਦਿੱਲੀ ਦੇ ਵਿੱਚ।
ਯਾਦ ਤਾਜ਼ਾ ਕਰਦੇ ਕਈ ਗੱਲਾਂ ਉਦੋਂ ਮੁੱਦੇ ਵਿੱਚ ਰੱਖ ਲਏ ਸਰਕਾਰਾਂ ਨੇ। ਇੱਕ ਤਾਂ ਜਿਹੜੇ ਖੇਤੀ ਤਿੰਨ ਕਾਨੂੰਨ ਸੀ ਉਹ ਲਿਖਤੀ ਰੂਪ 'ਚ ਨਹੀਂ ਦਿੱਤੇ, ਉਹ ਉਹਨਾਂ ਨੇ ਯਾਦ ਕਰਾਉਣੇ ਆ। ਇੱਕ ਕਿਸਾਨਾਂ ਦੀ ਜਿਹੜੀ ਹੈਗੀ ਆ ਐਮ ਐਸ ਪੀ ਵਾਲਾ ਮੇਨ ਮੁੱਦਾ ਸੀ, ਹਨਾ, ਉਹ ਤੇ ਕਿਸਾਨ ਸੇਫ ਨਹੀਂ ਗਾ। ਕਿਸਾਨ ਦਾ ਖਰਚ ਬਹੁਤ ਹੋਇਆ ਹੁੰਦਾ ਫਸਲ ਤੇ, ਕੀ ਕਰੇ ਕਿਸਾਨ ਜਦੋਂ ਫਸਲ ਮਰ ਜਾਂਦੀ ਹੈ ਨਾਲ ਹੀ ਕਿਸਾਨ ਮਰ ਜਾਂਦਾ।
ਇਹ ਜਿਹੜੀਆਂ ਮੰਗਾਂ ਨੇ ਇਹ ਉਦੋਂ ਦਿੱਲੀ ਮੋਰਚੇ ਵੇਲੇ ਵੀ ਹੁੰਦੀਆਂ ਸਨ, ਪਰ ਇਹ ਉਦੋਂ ਲਿਖਤੀ ਤੌਰ ਤੇ ਨਹੀਂ ਆਈਆਂ ਜਾਂ ਉਦੋਂ ਮੰਨੀਆਂ ਨਹੀਂ ਗਈਆਂ ਜਾਂ ਉਦਾਂ ਹੀ ਮਿੱਠੀ ਗੋਲੀ ਦੇ ਕੇ ਤੋਰਤਾ।
ਇੱਕ ਮਿੱਠੀ ਗੋਲੀ ਦੇ ਕੇ ਤੋਰਤਾ ਜੀ ਉਹਨਾਂ ਨੇ, ਕਹਿ ਕੇ ਮੁੜ ਕੇ ਗੱਲਾਂ ਲਾਗੂ ਨਹੀਂ ਕੀਤੀਆਂ। ਹੁਣ ਤਾਂ ਹੀ ਆਹ ਮਾਰਚ26January ਵਾਲਾ ਉਸੇ ਚੀਜ਼ ਨੂੰ ਤਾਜ਼ਾ ਹੀ ਕਰਨ ਦੇ ਲਈ ਆ ਵੀ ਨਹੀਂ ਤਾਂ ਅਸੀਂ ਫੇਰ ਤਿਆਰ ਆ।
ਜਦੋਂ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਸੀ, ਉਦੋਂ ਸੈਟਾਲਾਈਟ ਰਾਹੀਂ ਵੀ ਚਲਾਨ ਕੱਟਦੇ ਸੀ, ਪੰਦਰਾਂ ਮਿੰਟਾਂ ਦੇ ਵਿੱਚ ਗੱਡੀ ਪੁਲਿਸ ਦੀ ਸਾਡੇ ਖੇਤ ਆ ਜਾਂਦੀ ਜੀ। ਹੁਣ ਗੁਲਾਬੀ ਸੁੰਡੀ ਨੇ ਸਾਡੇ ਕਣਕਾਂ ਦਾ ਇੰਨਾ ਨੁਕਸਾਨ ਕਰਤਾ, ਹੁਣ ਨਾ ਤਾਂ ਸੈਟਾਲਾਈਟ ਉੱਤੇ ਕੋਈ ਕੰਮ ਕਰਦੀ ਆ ਤੇ ਕਿਸਾਨ ਮਰ ਰਿਹਾ।
ਖੇਤੀਬਾੜੀ ਨਾਲ ਜੁੜੇ ਹੋਏ ਕੋਈ ਮਾਹਰ ਜਿਹੜੇ ਆ ਕੇ ਵੱਡੀਆਂ ਵੱਡੀਆਂ ਸਲਾਹਾਂ ਦਿੰਦੇ ਹੁੰਦੇ ਆ ਸੈਮੀਨਾਰ ਕਰਕੇ ਵੀ ਜੀ ਤੁਸੀਂ ਪਰਾਲੀ ਨਾ ਫੂਕੋ, ਇਹਨੂੰ ਵਿੱਚੇ ਬਾਹੋ, ਆਈਂ ਕਣਕ ਬੀਜੋ, ਕੋਈ ਨੁਕਸਾਨ ਨਹੀਂ ਹੁੰਦਾ, ਹੁਣ ਉਹਨਾਂ ਨਾਲ ਕੋਈ ਕਿਸੇ ਨਾਲ ਰਾਬਤਾ ਹੋਇਆ ਕੋਈ?
ਉਹਨਾਂ ਦੇ ਵੀ ਉਹ ਵੀ ਬਸ ਇੱਕ ਦਫ਼ਤਰਾਂ 'ਚ ਬਹਿ ਕੇ ਕਰਨ ਵਾਲੇ, ਉਹ ਕਹਿੰਦੇ ਜੀ, ਕਹਿੰਦੇ ਜੀ ਆਪ ਗਾਂਹ ਹੁਕਮ ਦੇ ਘੁੱਗੂ ਆ। ਤਾਂ ਉਹ ਅਫਸਰ ਉਹਨਾਂ ਨੂੰ ਕਹਿੰਦੇ ਆ ਕੇ, ਉਹ ਕਹਿੰਦੇ ਮੌਕੇ ਤੇ ਆ ਜਾਂਦੇ ਆ, ਬਸ ਉਹਨਾਂ ਦੇ ਵੀ ਉਹ ਹੱਥ ਖੜੇ ਆ।
ਹਾਂਜੀ,
ਹੋਰ ਕੀ ਆ ਵੀ ਪਰਾਲੀ ਨੂੰ ਅੱਗ ਲਾਉਂਦੇ ਤਾਂ ਸੈਟਲਾਈਟ ਚੱਲਦਾ, ਹੁਣ ਕਣਕ ਨੂੰ ਅੱਗ ਲੱਗਣੀ ਆ, ਕਣਕ ਮੱਚਣੀ ਆ,
ਕੋਈ ਸੱਟਾ ਨਹੀਂ।
ਹਾਂ।
ਕਿੱਲਿਆਂ ਦੇ ਕਿੱਲੇ ਮੱਚਣੇ ਆ। ਹੁਣ ਸੈਟਲਾਈਟ ਦੇ ਸੈੱਲ ਮੁੱਕ ਜਾਣੇ ਆ ਜਾਂ ਉਹਨੇ ਉਹਦੀ ਬੈਟਰੀ ਲੋ ਹੋ ਜਾਣੀ ਆ, ਹੁਣ ਕੁਛ ਵੀ ਨਹੀਂ ਹੋਣਾ। ਤਾਂ ਧੂੰਆਂ ਨਹੀਂ ਹੋਣਾਗਾ।
ਕਿ ਦਸ ਮਿੰਟ ਧੂੰਆਂ ਹੁੰਦਾ ਸੀ, ਦਸ ਮਿੰਟ ਦੇ ਵਿੱਚ ਗੱਡੀਆਂ ਸਾਡੇ ਪਿੰਡ ਆਈ ਆਈ ਜਾਂਦੀਆਂ ਸੀ ਪੁਲਿਸ ਦੀਆਂ ਭਰ ਭਰ ਕੇ। ਹੁਣ ਉਦੋਂ ਜੋ ਆਹ ਕਣਕ ਨੂੰ ਅੱਗ ਲੱਗਣੀ ਆ, ਕਹਿ ਦੇਣਗੇ ਹਜੇ ਗੱਡੀ 'ਚ ਪਾਣੀ ਨਹੀਂ ਪਾਇਆ ਸੀ, ਆਖੇ ਨਹੀਂ ਟਾਇਰ ਪੈਂਚਰ ਆ, ਆਹ ਕੁਛ ਹੋਈ ਜਾਂਦਾ। ਜਿਹਨੂੰ ਮਰਜ਼ੀ ਫੋਨ ਲਾ ਲਿਓ, ਕਿਸੇ ਨੇ ਨਹੀਂ ਆਉਣਾ।
ਦੇਖ ਰਹੇ ਹੋ ਤਸਵੀਰਾਂ ਕਿ ਕਿਸਾਨਾਂ ਨੇ ਉਹੀ ਯਾਦ ਦੁਬਾਰੇ ਤਾਜ਼ੀ ਕਰਤੀ, ਉਹੀ ਗੀਤ, ਉਹੀ ਜੋਸ਼, ਉਹੀ ਝੰਡੇ ਕਿਸਾਨ ਆਪਣਾ ਰੋਸ ਮਾਰਚ ਕੱਢ ਰਹੇ ਨੇ। ਜਿਹੜੀਆਂ ਮੰਗਾਂ ਦਿੱਲੀ ਧਰਨੇ ਤੇ ਅਧੂਰੀਆਂ ਰਹਿ ਗਈਆਂ ਸਨ, ਜਿਹੜੇ ਮਸਲੇ ਦਿੱਲੀ ਧਰਨੇ ਵੇਲੇ ਮਿੱਠੀ ਗੋਲੀ ਦੇ ਕੇ ਟਾਲ ਦਿੱਤੇ ਸੀ ਕੇਂਦਰ ਦੀ ਸਰਕਾਰ ਨੇ, ਬਹੁਤ ਸਾਰੇ ਮਸਲੇ ਕੇਂਦਰ ਦੀ ਸਰਕਾਰ ਨਾਲ ਜੁੜੇ ਹੋਏ ਆ। ਐਮਐਸਪੀ ਦਾ ਮਸਲਾ ਹੋ ਗਿਆ, ਯੂਪੀ ਦੇ ਵਿੱਚ ਜਿਹੜਾ ਲਖਮੀਰ ਖੀਰੀ ਦੇ ਵਿੱਚ ਹਮਲਾ ਹੋਇਆ ਸੀ ਕਿਸਾਨ ਤੇ, ਉਹ ਮਸਲਾ ਹੋ ਗਿਆ, ਫਸਲਾਂ ਦੇ ਬੀਮੇ ਦੀ, ਸੁਰੱਖਿਆ ਬੀਮੇ ਦੀ ਜਿਹੜੀ ਹੈਗੀ ਉਹ ਮਸਲਾ ਹੋ ਗਿਆ, ਤੇ ਕੁਝ Punjab ਸਰਕਾਰ ਨਾਲ ਜੁੜੇ ਹੋਏ ਮਸਲੇ ਨੇ, ਜਿਵੇਂ ਪਰਾਲੀ ਦਾ ਮੁੱਦਾ ਹੋ ਗਿਆ, ਹੋਰ ਬਹੁਤ ਸਾਰੇ। ਇਹਨਾਂ ਮਸਲਿਆਂ ਨੂੰ ਲੈ ਕੇ ਕਿਸਾਨ ਅੱਜ ਯਾਦ ਤਾਜ਼ਾ ਕਰਵਾ ਰਹੇ ਆ Punjab ਦੇ ਲੋਕਾਂ ਨੂੰ, ਨੌਜਵਾਨਾਂ ਨੂੰ, ਕਿ ਕਿਸੇ ਵੇਲੇ ਵੀ ਸੰਘਰਸ਼ ਕਰਨਾ ਪੈ ਸਕਦਾ ਹੈ ਕੇਂਦਰ ਸਰਕਾਰ ਦੇ ਖਿਲਾਫ, Punjab ਸਰਕਾਰ ਦੇ ਖਿਲਾਫ, ਜੇਕਰ ਸਰਕਾਰਾਂ ਅਵੇਸਲੀਆਂ ਹੋਣਗੀਆਂ ਤਾਂ। ਯਾਦ ਤਾਜ਼ਾ ਕਰਵਾਤੀ ਹੈ ਡੱਲੇ ਪਿੰਡ ਦੇ ਨੌਜਵਾਨਾਂ ਨੇ, ਮਾਰਚ ਕੱਢ ਰਹੇ ਆ, ਤਸਵੀਰਾਂ ਦੇਖ ਰਹੇ ਹੋ ਔਨ ਪੁਆਇੰਟ ਤੇ। ਛੱਬੀ January ਦਾ ਦਿਨ ਪੰਜਾਬੀਆਂ ਲਈ ਬਹੁਤ ਅਹਿਮ ਹੈ, ਇਸ ਕਰਕੇ ਨਹੀਂ ਕਿ ਗਣਤੰਤਰ ਦਿਵਸ ਹੈ। ਗਣਤੰਤਰ ਦਿਵਸ ਦੇ ਤੌਰ ਤੇ ਤਾਂ ਸਾਰੇ ਦੇਸ਼ ਦੇ ਵਿੱਚ ਅਸੀਂ ਇਸ ਦਿਨ ਨੂੰ ਮਨਾਉਂਦੇ ਹਾਂ, ਪਰ ਪੰਜਾਬੀ ਜਾਂ ਪੰਜਾਬੀ ਖੇਮੇ ਨਾਲ ਇਸ ਦੀ ਯਾਦ ਵਿਲੱਖਣਤਾ ਨਾਲ ਜੁੜ ਗਈ। ਕਿਸਾਨੀ ਮੋਰਚਾ ਲੱਗਦਾ ਹੈ ਦਿੱਲੀ ਦੇ ਵਿੱਚ, ਲੰਬਾ ਸੰਘਰਸ਼ ਹੁੰਦਾ ਹੈ, ਤੇ ਸੰਘਰਸ਼ ਦੇ ਦਿਨਾਂ ਦੇ ਵਿੱਚ ਛੱਬੀ January ਦਾ ਦਿਨ ਬੜੀ ਸ਼ਾਨੋ ਸ਼ੌਕਤ ਨਾਲ ਮਨਾਇਆ ਜਾਂਦਾ। ਪੰਜਾਬੀ tractor ਮਾਰਚ ਕੱਢਦੇ ਨੇ ਉਸ ਦਿਨ। ਕਈ ਅਣਸੁਖਾਵੀਆਂ ਗੱਲਾਂ ਵੀ ਹੁੰਦੀਆਂ ਨੇ, ਪਰ tractor ਮਾਰਚ ਦੀ ਯਾਦ ਜਿਹੜੀ ਹੈਗੀ ਆ ਪੰਜਾਬੀਆਂ ਨਾਲ ਲੰਬੇ ਸਮੇਂ ਲਈ ਸਦੀਵੀ ਤੌਰ ਤੇ ਜੁੜ ਗਈ ਆ। ਤੇ ਅੱਜ ਛੱਬੀ January ਹੈ, ਅੱਜ ਜਗਰਾਉਂ ਦੇ ਵਿੱਚ tractor ਮਾਰਚ ਕੱਢਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਆ, ਇੱਕ ਪਹਿਲ ਕਦਮੀ ਕੀਤੀ ਜਾ ਰਹੀ ਹੈ ਨੌਜਵਾਨਾਂ ਵੱਲੋਂ, ਕਿਸਾਨ ਵੀਰਾਂ ਵੱਲੋਂ। ਡਕੌਂਦਾ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ। ਕਿਉਂ? ਕਿਉਂਕਿ ਯਾਦ ਫਿਰ ਤੋਂ ਤਾਜ਼ਾ ਕਰਨੀ ਆ ਤਾਂ ਕਿ ਪੰਜਾਬੀ ਯਾਦ ਰੱਖਣ ਵੀ ਅੱਜ ਦੇ ਦਿਨ ਅਸੀਂ ਇੱਕ ਮਾਰਚ ਕੱਢਿਆ ਸੀ ਦਿੱਲੀ ਦੇ ਵਿੱਚ। ਆਗੂ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਧੰਨਵਾਦ।
ਕੀ ਸ਼ੁਭ ਨਾਮ ਤੁਹਾਡਾ?
ਸੁਖਦੇਵ ਸਿੰਘ ਹੈ ਜੀ।
ਸੁਖਦੇਵ ਜੀ, ਵੈਸੇ ਤਾਂ ਕਈ ਸਾਲ ਹੋ ਗਏ ਹਨਾ ਉਹ ਸੰਘਰਸ਼ ਖਤਮ ਹੋਇਆ, ਬਾਅਦ ਦੇ ਵਿੱਚ ਚਲੋ ਅਦਲਾ ਬਦਲੀਆਂ ਹੁੰਦੀਆਂ ਨੇ, ਪਰ ਯਾਦ ਫਿਰ ਅੱਜ ਤਾਜ਼ਾ ਕਰ ਰਹੇ ਹੋ ਤੁਸੀਂ।
ਹਾਂਜੀ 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 ਹਾਂਜੀ, ਯਾਦ ਤਾਜ਼ਾ ਕਰਦੇ। ਕਈ ਗੱਲਾਂ ਉਦੋਂ ਮੁੱਦੇ ਵਿੱਚ ਰੱਖ ਲਏ ਸਰਕਾਰਾਂ ਨੇ।
ਹੂੰ
ਇੱਕ ਤਾਂ ਜਿਹੜੇ ਖੇਤੀ ਤਿੰਨ ਕਾਨੂੰਨ ਸੀ ਉਹ ਲਿਖਤੀ ਰੂਪ 'ਚ ਨਹੀਂ ਦਿੱਤੇ, ਉਹ ਉਹਨਾਂ ਨੇ ਯਾਦ ਕਰਾਉਣੇ ਆ।
ਹੂੰ ਹੂੰ ਹੂੰ
ਇੱਕ ਕਿਸਾਨਾਂ ਦੀ ਜਿਹੜੀ ਹੈਗੀ ਆ ਐਮ ਐਸ ਪੀ ਵਾਲਾ ਮੇਨ ਮੁੱਦਾ ਸੀ, ਹੈ ਨਾ।
ਹੂੰ
ਇੱਕ ਇਸ ਤੋਂ ਬਾਅਦ ਸੀਗੇ ਇਹਨਾਂ ਦੇ ਜਿਹੜਾ ਸੱਠ ਸਾਲ ਤੋਂ ਉੱਪਰ ਆ ਕਿਸਾਨਾਂ ਦੇ, ਉਹਨਾਂ ਦਾ ਵੀ ਉਹਨਾਂ ਦੀਆਂ ਪੈਨਸ਼ਨਾਂ ਦਾ।
ਹੂੰ ਹੂੰ
ਇੱਕ ਇਹਨਾਂ ਦਾ ਮੁੱਦਾ ਸੀਗਾ ਮੇਨ ਫਸਲੀ ਆ ਜਿਹੜੀ, ਫਸਲ ਬੀਮਾ ਹੋਵੇ।
ਹੂੰ ਹਾਂ
ਹਾਂ, ਸਰਕਾਰ ਦਾ ਉਹ ਨੁਕਸਾਨ ਕਿਸਾਨ ਦਾ ਹੋ ਜਾਂਦਾ, ਸਰਕਾਰ ਦਿੰਦੀ ਕੁਛ ਨਹੀਂ ਗੀ,
ਹੂੰ ਫਸਲ ਦੀ ਕੋਈ ਸੇਫਟੀ ਨਹੀਂ।
ਕੋਈ ਸੇਫਟੀ ਨਹੀਂ ਜੀ। ਮੀਂਹ ਵੀ ਨੁਕਸਾਨ ਹੋ ਜਾਂਦਾ ਆ, ਕੁਦਰਤੀ ਆਫਤਾਂ ਆ ਜਾਂਦੀਆਂ ਉਹਦੇ ਤੇ।
ਹਾਂ, ਸੋਕਾ ਪੈ ਜਾਂਦਾ, ਬਹੁਤ ਕੁਝ ਹੋ ਜਾਂਦਾ।
ਹਾਂਜੀ ਹਾਂਜੀ, ਉਹ ਤੇ ਕਿਸਾਨ ਸੇਫ ਨਹੀਂ ਗਾ। ਕਿਸਾਨ ਦਾ ਖਰਚ ਬਹੁਤ ਹੋਇਆ ਹੁੰਦਾ ਫਸਲ ਤੇ, ਕੀ ਕਰੇ ਕਿਸਾਨ?
ਹੂੰ
ਜਦੋਂ ਫਸਲ ਮਰ ਜਾਂਦੀ ਹੈ ਨਾਲ ਹੀ ਕਿਸਾਨ ਮਰ ਜਾਂਦਾ।
ਇਹ ਜਿਹੜੀਆਂ ਮੰਗਾਂ ਨੇ ਇਹ ਉਦੋਂ ਦਿੱਲੀ ਮੋਰਚੇ ਵੇਲੇ ਵੀ ਹੁੰਦੀਆਂ ਸਨ, ਪਰ ਇਹ ਉਦੋਂ ਲਿਖਤੀ ਤੌਰ ਤੇ ਨਹੀਂ ਆਈਆਂ ਜਾਂ ਉਦੋਂ ਮੰਨੀਆਂ ਨਹੀਂ ਗਈਆਂ ਜਾਂ ਉਦਾਂ ਹੀ ਮਿੱਠੀ ਗੋਲੀ ਦੇ ਕੇ ਤੋਰਤਾ।
ਇੱਕ ਮਿੱਠੀ ਗੋਲੀ ਦੇ ਕੇ ਤੋਰਤਾ ਜੀ ਉਹਨਾਂ ਨੇ, ਕਹਿ ਕੇ ਮੁੜ ਕੇ ਗੱਲਾਂ ਲਾਗੂ ਨਹੀਂ ਕੀਤੀਆਂ।
ਹੂੰ ਹੂੰ
ਹੁਣ ਤਾਂ ਅਸੀਂ ਆਹ ਮਾਰਚ ਛੱਬੀ January ਵਾਲਾ ਉਸੇ ਚੀਜ਼ ਨੂੰ ਤਾਜ਼ਾ ਹੀ ਕਰਨ ਦੇ ਲਈ ਆ ਵੀ ਨਹੀਂ ਤਾਂ ਅਸੀਂ ਫੇਰ ਤਿਆਰ ਹਾਂ।
ਕਿਸਾਨਾਂ ਨੂੰ ਯਾਦ ਦਿਵਾਉਣ ਵਾਸਤੇ ਵੀ ਭੁੱਲੋ ਨਾ, ਕਿਸੇ ਵੇਲੇ ਵੀ ਜਿਹੜਾ ਹੈਗਾ ਦਿੱਲੀ ਵੱਲ ਕੂਚ ਕਰਨਾ ਪੈ ਸਕਦਾ।
ਹਾਂਜੀ, ਕਰ ਪੈ ਸਕਦਾ। ਕਿਸਾਨ ਤਿਆਰ ਬਰ ਤਿਆਰ ਆ, ਆਪਦੀ ਜਾਨ ਬਚਾਉਣ ਲਈ ਹਰੇਕ ਹੀ ਕੁਛ ਕਰੂ ਜੀ।
ਹੂੰ
ਜਦੋਂ ਮਰ ਸਕਦਾ ਕਿਸਾਨ, ਸਾਰੇ ਮਰੇ ਹੀ ਬਈ ਆ। ਕਿਸਾਨੀ ਕਰਜ਼ਾ ਕਿੰਨਾ, ਜਿਹੜਾ ਨਹੀਂ ਕਰਜ਼ਾ ਮੋੜ ਸਕਦਾ ਉਹ ਵੀ ਵਿੱਚ ਮੁੱਦਾ ਬਈ ਉਹਦਾ ਕਰਜ਼ਾ ਮਾਫ ਕੀਤਾ ਜਾਵੇ।
ਹੂੰ
ਜਿਹੜਾ ਜ਼ਿਮੀਂਦਾਰ ਮਰ ਹੀ ਗਿਆ ਕਰਜ਼ੇ ਦੇ ਨਾਲ, ਉਹ ਤਾਂ ਕੀ ਆ।
ਨੌਜਵਾਨ ਆਗੂ ਸਾਡੇ ਨਾਲ ਹੋਰ ਨੇ। ਕੀ ਨਾਮ ਹੈ ਬਾਈ ਜੀ ਤੁਹਾਡਾ?
ਸ਼ਮਸ਼ੇਰ ਸਿੰਘ ਸੇਰਾ ਜੀ।
ਸ਼ਮਸ਼ੇਰ ਜੀ, ਕਿਵੇਂ ਦੀਆਂ ਤਿਆਰੀਆਂ ਨੇ ਫਿਰ ਅੱਜ ਦੇ ਮਾਰਚ ਦੀਆਂ? ਨੌਜਵਾਨਾਂ ਨੂੰ ਦੁਬਾਰੇ ਫਿਰ ਯਾਦ ਕਰਵਾ ਰਹੇ ਹੋ ਵੀ ਮਾਰਚ ਕੱਢਣੇ ਆ।
ਹਾਂਜੀ, ਤਿਆਰੀ ਫੁੱਲ ਆ। ਮਾੜਾ ਜਿਹਾ ਇੱਕ ਸਾਡੇ ਬੋਲ ਤੇ ਸਾਡੇ ਜਥੇਬੰਦੀ ਨੂੰ ਹੁਕਮ ਆਇਆ ਸੀ ਬੂਟਾ ਸਿੰਘ ਬੁਰਜ ਗਿੱਲ, ਤੇ ਉਹਨਾਂ ਨੂੰ ਜਾ ਉਹਨਾਂ ਦੇ ਇੱਕ ਹੁਕਮ ਤੇ ਮਾੜਾ ਜਿਹਾ ਸੱਦਾ ਦਿੱਤਾ, ਨੌਜਵਾਨ ਨਾਲ ਖੜੇ ਆ, ਪੂਰਾ ਨੌਜਵਾਨਾਂ ਦਾ ਹੰਗਾਰਾ ਮਿਲਦਾ ਵਾ। ਇੱਕ ਜੀ ਇਹ ਬੋਲੀ ਸਰਕਾਰ ਦੇ ਕੰਨਾਂ 'ਚ ਪਾਉਣਾ ਚਾਹੁੰਦੇ ਆ ਗੱਲਾਂ। ਜਦੋਂ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਸੀ ਉਦੋਂ ਸੈਟਾਲਾਈਟ ਰਾਹੀਂ ਵੀ ਚਲਾਨ ਕੱਟਦੇ ਸੀ, ਪੰਦਰਾਂ ਮਿੰਟਾਂ ਦੇ ਵਿੱਚ ਗੱਡੀ ਪੁਲਿਸ ਦੀ ਸਾਡੇ ਖੇਤ ਆ ਜਾਂਦੀ ਜੀ।
ਹੂੰ ਹਾਂ,
ਹੁਣ ਗੁਲਾਬੀ ਸੁੰਡੀ ਨੇ ਸਾਡੇ ਕਣਕਾਂ ਦਾ ਇੰਨਾ ਨੁਕਸਾਨ ਕਰਤਾ, ਹੁਣ ਨਾ ਤਾਂ ਸੈਟਾਲਾਈਟ ਉੱਤੇ ਕੋਈ ਕੰਮ ਕਰਦੀ ਆ ਤੇ ਕਿਸਾਨ ਮਰ ਰਿਹਾ, ਕੋਈ ਨਹੀਂ ਆ ਕੇ ਦੇਖਦਾ। ਅਸੀਂ ਮਰਦੇ ਹੋਏ ਨੇ, ਅੱਕ ਚੱਬਣਾ ਪਿਆ ਦੁਬਾਰੇ, ਜੇ ਉਹ ਵੀ ਕਰਨਾ ਪਿਆ, ਕਦਮ ਚੱਕਣਾ ਪਿਆ, ਚੱਕਾਂਗੇ।
ਗੁਲਾਬੀ ਸੁੰਡੀ ਉਧਰ ਸਾਡੇ ਮਾਲਵੇ ਚ ਬਠਿੰਡੇ ਮਾਨਸਾ ਵੱਲ ਉਧਰ ਤਾਂ ਅਸੀਂ ਸੁਣਿਆ ਸੀ ਨਰਮੇ ਤੇ ਪੈਂਦੀ ਆ, ਕਣਕ ਤੇ ਵੀ ਪੈ ਰਹੀ ਆ।
ਕਣਕ ਤੇ ਥੱਲੇ ਹੀ ਪਰਾਲੀ ਜੋ ਵਿੱਚ ਵਾਹੁਣੇ ਆ, ਆਲੂ ਵਾਲਿਆਂ ਦਾ ਕਾਮਯਾਬ ਆ, ਜੋ ਪਰਾਲੀ ਵਿੱਚ ਵਾਹੁਣੇ ਥੱਲੇ ਸੁੰਡੀ ਪੈਂਦੀ ਉਹਦੇ ਗੁਲਾਬੀ, ਉਹ ਥੱਲੇ ਉਹ ਕਣਕ ਨੂੰ ਖਤਮ ਕਰ ਦਿੰਦੀ ਆ।
ਹੂੰ
ਕਣਕ ਦੇ ਪੱਲੇ ਸਾਡੇ ਕੁਛ ਨਹੀਂ ਪੈਂਦਾ, ਅਸੀਂ ਤਾਂ ਮਰੇ ਹੋਏ ਆ, ਮਰੇ ਹੋਏ ਨੇ ਤੁਰਨਾ ਹੀ ਪੈਣਾ ਸਾਨੂੰ ਤਾਂ।
ਖੇਤੀਬਾੜੀ ਨਾਲ ਜੁੜੇ ਹੋਏ ਕੋਈ ਮਾਹਰ ਜਿਹੜੇ ਆ ਕੇ ਵੱਡੀਆਂ ਵੱਡੀਆਂ ਸਲਾਹਾਂ ਦਿੰਦੇ ਹੁੰਦੇ ਆ ਸੈਮੀਨਾਰ ਕਰਕੇ ਵੀ ਜੀ ਤੁਸੀਂ ਪਰਾਲੀ ਨਾ ਫੂਕੋ, ਇਹਨੂੰ ਵਿੱਚੇ ਬਾਹੋ, ਆਈਂ ਕਣਕ ਬੀਜੋ, ਕੋਈ ਨੁਕਸਾਨ ਨਹੀਂ ਹੁੰਦਾ, ਹੁਣ ਉਹਨਾਂ ਨਾਲ ਕੋਈ ਕਿਸੇ ਨਾਲ ਰਾਬਤਾ ਹੋਇਆ ਕੋਈ?
ਨਹੀਂ, ਕਿਸੇ ਨਾਲ ਕੋਈ ਰਾਬਤਾ। ਉਦੋਂ ਸਾਡੇ ਪਿੰਡ ਇੱਥੇ ਲੱਗਿਆ ਸੀ ਕੈਂਪ, ਉਦੋਂ ਮੇਰੀ ਉਹਨਾਂ ਨਾਲ ਗੱਲ ਹੋਈ ਸੀ। ਉਹਨਾਂ ਨੂੰ ਪੁੱਛਿਆ ਜੀ ਵੀ ਮੈਂ ਸੁਪਰ ਸੀਡਰ ਨਾਲ ਕਣਕ ਬੀਜੀ ਆ, ਉਹਦੇ ਵਿੱਚ ਇਹ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ ਕਈਆਂ ਦੇ। ਸੁਪਰ ਸੀਡਰਾਂ 'ਤੇ ਵੀ ਸਾਨੂੰ ਸਬਸਿਡੀ ਦੇ ਰਹੇ ਆ, ਉਹੀ ਜਿਹੜਾ ਡੇਢ ਲੱਖ ਦਾ ਸੰਦ ਆ ਉਹ ਸਾਨੂੰ ਢਾਈ ਲੱਖ ਦਾ ਕਰਕੇ ਦੇ ਰਹੇ ਆ। ਉਹ ਸੰਦ ਜੇ ਦੇਖੀਏ ਉਨੇ ਕਦੇ ਬਾਅਦ 'ਚ ਤਾਂ ਸਾਡੇ ਉਹਦੇ ਨਾਲ ਕੱਟੇ ਹੀ ਵੱਜਣੇ ਜਦੋਂ ਫੇਲ ਹੋ ਜਾਂਦੇ ਆ, ਸਾਡੇ ਕੰਮ ਦੇ ਹੈ ਨਹੀਂ ਗੇ। ਉਹਨਾਂ ਨੇ ਇਹ ਗੱਲ ਕੀਤੀ ਜੀ ਵੀ ਆ ਯੂਰੀਆ ਪਾ ਕੇ ਵੀ ਥੱਲੇ ਆਪਾਂ ਨਾਪਦੇ ਆ ਵੀ ਉਹਦੇ ਨਾਲ ਵੀ ਸਾਨੂੰ ਕੋਈ ਫਾਇਦਾ ਹੋਊਗਾ। ਉਹਨਾਂ ਦੇ ਵੀ ਉਹ ਵੀ ਬਸ ਇੱਕ ਦਫ਼ਤਰਾਂ 'ਚ ਬਹਿ ਕੇ ਕਰਨ ਵਾਲੇ, ਉਹ ਕਹਿੰਦੇ ਜੀ, ਕਹਿੰਦੇ ਜੀ ਆਪ ਗਾਂਹ ਹੁਕਮ ਦੇ ਘੁੱਗੂ ਆ। ਉਹ ਤਾਂ ਉਹ ਅਫਸਰ ਉਹਨਾਂ ਨੂੰ ਕਹਿੰਦੇ ਆ ਕੇ, ਉਹ ਕਹਿੰਦੇ ਮੌਕੇ 'ਤੇ ਆ ਜਾਂਦੇ ਆ, ਬਸ ਉਹਨਾਂ ਦੇ ਵੀ ਉਹ ਹੱਥ ਖੜੇ ਆ, ਗਰਾਊਂਡ ਲੈਵਲ 'ਤੇ ਨਹੀਂ ਕੋਈ ਆਉਂਦਾ ਜੀ।
ਪਰ ਬਾਈ ਜੀ ਇੱਕ ਇੱਕ ਗੱਲ ਹੋਰ ਵੀ ਆ ਵੀ ਪਰਾਲੀ ਨੂੰ ਅੱਗ ਲਾਉਂਦੇ ਤਾਂ ਸੈਟਲਾਈਟ ਚੱਲਦਾ, ਹੁਣ ਕਣਕ ਨੂੰ ਅੱਗ ਲੱਗਣੀ ਆ, ਕਣਕ
ਹਾਂਜੀ,
ਕੋਈ ਸੈਟਲਾਈਟ ਨਹੀਂ ਆਉਂਦੀ
ਮੱਚਣੀ ਆ, ਕਿੱਲਿਆਂ ਦੇ ਕਿੱਲੇ ਮੱਚਣੇ ਆ।
ਹਾਂ,
ਹੁਣ ਸੈਟਲਾਈਟ ਦੇ ਸੈੱਲ ਮੁੱਕ ਜਾਣੇ ਆ ਜਾਂ ਉਹਨੇ ਉਹਦੀ ਬੈਟਰੀ ਲੋ ਹੋ ਜਾਣੀ ਆ, ਹੁਣ ਕੁਛ ਵੀ ਨਹੀਂ ਹੋਣਾਗਾ।
ਉਦੋਂ, ਕੋਈ ਆਉਂਦੀ ਨਹੀਂ ਜੀ ਗੱਡੀ ਉਦੋਂ, ਕੋਈ ਫਾਇਰ ਬ੍ਰਿਗੇਡ ਨਹੀਂ ਆਉਂਦਾ, ਕੋਈ ਗੱਡੀ ਨਹੀਂ ਆਉਂਦੀ। ਹੁਣ ਦਸ ਮਿੰਟ, ਇੱਕ ਦਸ ਮਿੰਟ ਧੂੰਆਂ ਹੁੰਦਾ ਸੀ, ਦਸ ਮਿੰਟ ਦੇ ਵਿੱਚ ਗੱਡੀਆਂ ਸਾਡੇ ਪਿੰਡ ਆਈ ਆਈ ਜਾਂਦੀਆਂ ਸੀ ਪੁਲਿਸ ਦੀਆਂ ਭਰ ਭਰ ਕੇ।
ਹੁਣ ਧੂੰਆਂ ਹੁਣ ਉਹਦਾ ਧੂੰਆਂ ਨਹੀਂ ਹੋਣਾਗਾ।
ਹੁਣ ਉਦੋਂ ਜੋ ਆਹ ਕਣਕ ਨੂੰ ਅੱਗ ਲੱਗਣੀ ਆ, ਕਹਿ ਦੇਣਗੇ ਹਜੇ ਗੱਡੀ 'ਚ ਪਾਣੀ ਨਹੀਂ ਪਾਇਆ ਸੀ, ਆਖੇ ਨਹੀਂ ਟਾਇਰ ਪੈਂਚਰ ਆ, ਆਹ ਕੁਛ ਹੋਈ ਜਾਂਦਾ। ਜਿਹਨੂੰ ਮਰਜ਼ੀ ਫੋਨ ਲਾ ਲਿਓ, ਕਿਸੇ ਨੇ ਨਹੀਂ ਆਉਣਾ ਉਦੋਂ।
ਪਿੰਡ 'ਚ ਪਰਚਾ ਪੁਰਚਾ ਵੀ ਹੋਇਆ ਸੀ ਕਿਸੇ ਦੇ ਕਿਸਾਨ ਤੇ?
ਹਾਂਜੀ ਹਾਂਜੀ, ਪਰਚੇ ਵੀ ਹੋਏ ਸੀ
ਨਹੀਂ, ਨਾਮਜ਼ਾਦ ਹੋਏ ਆ, ਹਜੇ ਪਰਚਾ ਹੋਇਆ ਨਹੀਂ।
ਪਰਚੇ।
ਜੇ ਪਰਚਾ ਹੁੰਦਾ ਤੇ ਅਸੀਂ ਤਾਰ ਤਿਆਰ ਬਰ ਤਿਆਰ ਆ ਤੇ ਅਸੀਂ ਪੂਰਾ ਉਹ ਕਿਸਾਨ ਨਾਲ ਖੜਾਂਗੇ।
ਅਸੀਂ ਨਾਲ ਤਿਆਰ ਬਾਰਾਂ ਨਾਲ।
ਚਲਾਨ ਕੀਤੇ ਆ,
ਹੂੰ
ਹਾਲ ਤੇ ਆਪਣੇ ਪਹੁੰਚੇ ਨਹੀਂ
ਚਲਾਨ ਹੋਏ ਨੇ, ਚਲਾਨ
ਚਲਾਨ ਜੀਤ ਸਿੰਘ ਦਾ ਚਾਰ ਚਲਾਨ ਹੋਇਆ।
ਪਿੰਡ 'ਚ, ਚਲਾਨ ਹੋਏ ਹਾਲ ਤੇ, ਪਰ ਜਾਣੀ ਕਿਸੇ ਨੂੰ ਆਪਾਂ ਕਹਿੰਦੇ ਸੰਮਣ ਸੁੰਮਣ ਨਹੀਂ ਆਈ ਹਜੇ ਆਪਣੇ ਪਿੰਡ 'ਚ।
ਨਹੀਂ ਆਇਆ।
ਆਏ ਆ ਕਿਸੇ ਨੂੰ?
ਸੁੱਚਾ ਸਿੰਘ ਨੂੰ ਆਇਆ, ਉਹਦਾ ਤਾਏ ਨੂੰ ਆਇਆ ਸੀ।
ਅੱਛਾ, ਅੱਜ ਜਿਹੜਾ ਮਾਰਚ ਕੱਢਣਾਗਾ, ਅੱਜ ਦੇ ਮਾਰਚ ਨੂੰ ਲੈ ਕੇ ਕੁਦਰਤੀ ਹੈ ਜਦੋਂ ਆਪ ਕਿਸਾਨਾਂ ਨੇ ਕੋਈ ਪ੍ਰੋਟੈਸਟ ਕਰਨਾ ਹੁੰਦਾ, ਰੋਸ ਮੁਜ਼ਾਹਰਾ ਕਰਨਾ ਹੁੰਦਾ, ਤਾਂ ਸੀ I D ਨੂੰ, ਪੁਲਿਸ ਵਿਭਾਗ ਨੂੰ ਪਹਿਲਾਂ ਕੰਸੋ ਪਹੁੰਚ ਜਾਂਦੀ ਹੈ। ਕੋਈ ਹੁਣ ਤੱਕ ਤੁਹਾਡੇ ਕੋਲ ਇਨਫੋਰਮੇਸ਼ਨ ਪਹੁੰਚੀ ਹੋਵੇ ਵੀ ਨਹੀਂ ਕੱਢਣਾ ਜਾਂ ਕਿਵੇਂ ਕੱਢਣਾ, ਕੋਈ ਗੱਲਬਾਤ?
ਨਹੀਂ, ਇਦਾਂ ਦਾ ਇਹ ਜਥੇਬੰਦੀ ਵੱਲੋਂ ਸਾਨੂੰ ਕੋਈ ਮੈਸੇਜ ਆਇਆ ਨਹੀਂ, ਕਿਉਂ ਪਹਿਲਾਂ ਜਥੇਬੰਦੀ ਨੂੰ ਇਹ ਚੀਜ਼ਾਂ ਬਸ ਜਥੇਬੰਦੀ ਵੱਲੋਂ ਉਹ ਕਹਿੰਦੇ ਕੋਈ ਨਾ ਪਹੁੰਚੋ, ਉਹ ਕਹਿੰਦੇ ਨਾਲ ਆ, ਬਾਕੀ ਆਪਣੇ ਜਦ ਸਾਰੇ ਭਰਾ ਨਾਲ ਆ ਫਿਰ ਆਪਾਂ ਗੌਰਮੈਂਟ ਨੂੰ ਲਈ ਵੀ ਕੀ ਬੈਠੇ ਆ, ਏਕੇ ਵਿੱਚ ਹੀ ਬਾਲਾ ਜੀ।
ਸ਼ਾਂਤੀਪੂਰਵਕ ਹੀ ਆ।
ਅੱਛਾ, ਜਦੋਂ ਕੋਈ ਕਿਸਾਨਾਂ ਦੀਆਂ ਜਾਂ ਕਿਸੇ ਵੀ ਵਰਗ ਦੀਆਂ ਸਮੱਸਿਆਵਾਂ ਦੀ ਗੱਲ ਚੱਲਦੀ ਆ ਨਾ, ਤਾਂ ਸਰਕਾਰ ਤੇ ਸਵਾਲ ਉੱਠਦਾ। ਮੌਜੂਦਾ ਵਿਧਾਇਕ ਤੁਹਾਡੇ ਇੱਥੇ ਨਾਲ ਹੀ ਗੁਆਂਢੀ ਪਿੰਡ ਤੋਂ ਨੇ, ਬੀਬੀ ਸਰਬਜੀਤ ਕੌਰ ਮਾਣੂਕੇ, ਤੇ ਜਦੋਂ ਉਹਨਾਂ ਨੂੰ ਨਹੀਂ ਕਦੇ ਤੁਸੀਂ ਮਿਲੇ ਜਾਂ ਉਹਨਾਂ ਨੇ ਕਦੇ ਤੁਸੀਂ ਉਹਨਾਂ ਨਾਲ ਰਾਬਤਾ ਕੀਤਾ ਹੋਵੇ ਜਾਂ ਕਦੇ ਸਮੱਸਿਆ ਦੱਸੀ ਹੋਵੇ, ਕੋਈ ਗੱਲ ਸੁਣਦੇ ਹੋਣ ਤੁਹਾਡੀ?
ਨਹੀਂ, ਇਸ ਬੇਸ 'ਤੇ ਸਾਡੀ ਉਹਨਾਂ ਨਾਲ ਗੱਲ ਹੋਈ ਨਹੀਂ ਤੇ ਐਵੇਂ ਕਹਿ ਦਈਏ ਉਹਨਾਂ ਕੋਲ ਨਾ ਹੀ ਅਸੀਂ ਗਏ ਆ। ਜੇ ਹਾਂ ਗਾਂਹ ਕੋਈ ਪ੍ਰੋਬਲਮ ਆਉਂਦੀ ਆ ਉਹਨਾਂ ਨੂੰ ਮੈਸੇਜ ਲਾਵਾਂਗੇ, ਜੇ ਉਹ ਨਹੀਂ ਗੱਲ ਕਿਸੇ ਕਿਸਾਨ ਦੀ ਗੱਲ ਸੁਣਦੇ ਫਿਰ ਕਿਸਾਨ ਦੇ ਨਾਲ ਖੜ੍ਹੇ ਆ, ਫਿਰ ਉਹਨਾਂ ਦੇ ਕੋਠੀ ਦਾ ਘਿਰਾਓ ਵੀ ਕਰਾਂਗੇ, ਜਿੰਨੇ ਜੋਗੇ ਨਾਲ ਖੜ੍ਹੇ ਆ ਕਿਸਾਨ ਦੇ।
ਜੀ। ਮੇਰੇ ਸਾਥੀ ਨੂੰ ਕਹਾਂਗਾ ਕਿ ਮੇਰੇ ਨਾਲ ਨਾਲ ਚੱਲਣ। ਕਿਸਾਨ ਵੀਰ ਪੂਰੇ ਤਿਆਰ ਬਰ ਤਿਆਰ ਨੇ, ਮਾਰਚ ਕੱਢਣਾ ਪਿੰਡ ਡੱਲੇ ਤੋਂ ਸ਼ੁਰੂ ਹੋਊਗਾ। ਆਪਾਂ ਇੱਧਰ ਪਿਛਲੀਆਂ ਤਸਵੀਰਾਂ ਦਿਖਾਈਏ, ਉਹੀ ਯਾਦਾਂ ਤਾਜ਼ਾ ਹੋ ਰਹੀਆਂ ਨੇ, ਟਰੈਕਟਰਾਂ ਤੇ ਝੰਡੇ ਲੱਗੇ ਆ, ਉਹੀ ਕਿਸਾਨੀ ਜੋਸ਼, ਉਹੀ ਕਿਸਾਨੀ ਗੀਤ। ਮੇਰੇ ਸਾਥੀ ਨੂੰ ਕਹਾਂਗਾ ਕਿ ਨਾਲ ਨਾਲ ਆਪਾਂ ਆਜੋ ਚੱਲਦੇ ਹਾਂ, ਇੱਧਰ ਪਿੱਛੇ ਦੇਖਦੇ ਹਾਂ ਕਿ ਸਾਰੇ ਪਿੰਡ ਦੇ ਜਿਹੜੇ ਹੈਗੇ ਆ ਟਰੈਕਟਰ ਇੱਥੋਂ ਸ਼ੁਰੂ ਕਰਕੇ ਇਹ ਜਗਰਾਉਂ ਵੱਲ ਨੂੰ ਲੈ ਕੇ ਜਾ ਰਹੇ ਆ। ਜਗਰਾਉਂ ਤੋਂ ਅੱਗੇ ਦਾ ਕੀ ਰੂਟ ਹੋਏਗਾ, ਆਪਾਂ ਨਾਲ ਨਾਲ ਇਹਨਾਂ ਦੇ ਚੱਲਾਂਗੇ। ਤੇ ਕਿਸਾਨਾਂ ਦੇ ਵਿੱਚ ਇੱਕ ਰੋਸ ਆ, ਜਿਹੜੀਆਂ ਦਿੱਲੀ ਧਰਨੇ ਦੇ ਵਿੱਚ ਕੋਈ ਮੰਗਾਂ, ਐਮ ਐਸ ਪੀ ਦੀ ਮੰਗ ਹੋਊਗੀ, ਕਿਸਾਨਾਂ ਦੇ ਫਸਲ ਬੀਮੇ ਦੀ ਮੰਗ ਹੋਊਗੀ, ਕਿਸਾਨਾਂ ਦੀ ਜਿਹੜੀ ਹੋਰ ਸੁਰੱਖਿਆ ਹੋਊਗੀ, ਜਾਂ ਜਿਹੜੇ ਪਰਚੇ ਕੀਤੇ ਜਾਂਦੇ ਹੈਗੇ ਜਦੋਂ ਝੋਨੇ ਨੂੰ ਅੱਗ ਲਾਉਂਦੇ ਆ, ਉਹ ਉਹ ਪਰਚਿਆਂ ਦੀਆਂ ਜਿਹੜੀਆਂ ਹੈਗੀਆਂ ਮੰਗਾਂ ਉਹ ਕੈਂਸਲ ਕਰਨ ਦੀਆਂ, ਇਹੋ ਜਿਹੀਆਂ ਜਿਹੜੀਆਂ ਮੰਗਾਂ ਨੇ ਜਿਹੜੀਆਂ ਦਿੱਲੀ ਧਰਨੇ ਦੇ ਵਿੱਚ ਅਧੂਰੀਆਂ ਰਹਿ ਗਈਆਂ, ਮਿੱਠੀਆਂ ਗੋਲੀਆਂ ਦੇ ਕੇ ਸਰਕਾਰ ਨੇ ਇਹਨਾਂ ਨੂੰ ਵਾਪਸ ਭੇਜ ਦਿੱਤਾ ਸੀ ਕਿਸਾਨਾਂ ਨੂੰ, ਉਹ ਉਹਨਾਂ ਮੰਗਾਂ ਨੂੰ ਪੂਰੀਆਂ ਕਰਵਾਉਣ ਦੇ ਰੋਸ ਵਜੋਂ ਅੱਜ ਛੱਬੀ January ਦੇ ਦਿਨ ਕਿਸਾਨ ਆਪਣਾ ਮਾਰਚ ਕੱਢ ਰਹੇ ਆ। ਤੁਸੀਂ ਦੇਖ ਰਹੇ ਹੋ ਟਰੈਕਟਰਾਂ ਤੇ ਉਵੇਂ ਝੰਡੇ ਲੱਗੇ ਆ, ਟਰੈਕਟਰਾਂ ਦੇ ਉੱਪਰ ਉਹੀ ਜੋਸ਼ ਆ ਨੌਜਵਾਨਾਂ ਦੇ ਵਿੱਚ। ਟਰੈਕਟਰ ਚੱਲ ਪਏ ਨੇ। ਕਿਸੇ ਵੇਲੇ ਵੀ ਸੰਘਰਸ਼ ਕਰਨਾ ਪੈ ਸਕਦਾ ਹੈ ਕੇਂਦਰ ਸਰਕਾਰ ਦੇ ਖਿਲਾਫ, Punjab ਸਰਕਾਰ ਦੇ ਖਿਲਾਫ, ਜੇਕਰ ਸਰਕਾਰਾਂ ਅਵੇਸਲੀਆਂ ਹੋਣਗੀਆਂ ਤਾਂ। ਯਾਦ ਤਾਜ਼ਾ ਕਰਵਾਤੀ ਹੈ ਡੱਲੇ ਪਿੰਡ ਦੇ ਨੌਜਵਾਨਾਂ ਨੇ, ਮਾਰਚ ਕੱਢ ਰਹੇ ਆ। ਤਸਵੀਰਾਂ ਦੇਖ ਰਹੇ ਹੋ ਔਨ ਪੁਆਇੰਟ ਤੇ, ਜੁੜੇ ਰਹੋ ਔਨ ਪੁਆਇੰਟ ਤੇ। ਕੈਮਰਾਮੈਨ ਸੁਰਜੀਤ ਦੇ ਨਾਲ ਮੈਂ ਹਰਜਿੰਦਰ ਸਿੱਧੂ।